ਬੀਤੇ ਦਿਨੀ ਜਿੱਥੇ ਦੱਸ ਦਈਏ ਕਿ ਤੇਰਾਂ ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਗਲਤ ਕੰਮ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਉੱਥੇ ਹੀ ਅੱਜ ਦੱਸ ਦਈਏ ਕਿ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਪਹਿਲਾਂ ਕੀ ਨਾਮ ਹੈ ਜੀ ਤੁਹਾਡਾ ਤੇ ਕੀ ਲੱਗਦੇ ਹੋ ਤੁਸੀਂ ਕੁੜੀ ਦੇ?
ਮੈਂ ਜੀ, ਮੇਰਾ ਨਾਮ ਗੁਰਵਿੰਦਰ ਸਿੰਘ ਹੈ। ਜਿਹੜਾ ਉਹਦਾ ਬੇਟੀ ਦਾ ਫਾਦਰ ਸੀਗਾ, ਉਹ ਮੇਰਾ ਅੱਛਾ ਦੋਸਤ ਸੀਗਾ, ਕਿਉਂਕਿ ਇਹ ਚੀਜ਼ ਡੀਸੀ ਆਫਿਸ ਉਹ ਕਰਦੇ ਸੀਗੇ, ਨੌਕਰੀ ਕਰਦੇ ਡਿਊਟੀ। ਅਸੀਂ ਉਹਨਾਂ ਨੂੰ ਮਿਲਦੇ ਰਹਿੰਦੇ ਅਕਸਰ, ਕਿਉਂਕਿ ਤੁਹਾਨੂੰ ਪਤਾ ਵੀ ਕੋਈ ਨਾ ਕੋਈ ਕੰਮ ਤਾਂ ਪੈਂਦਾ ਹੀ ਰਹਿੰਦਾ ਤਹਿਸੀਲਦਾਰ, ਡੀਸੀ ਦੇ। ਤੇ ਉਹ ਵੀ ਬੜਾ ਵਧੀਆ ਨੇਚਰ ਦਾ ਇਨਸਾਨ ਵੀ ਸੀਗਾ, ਬ- ਬਹੁਤ ਵਧੀਆ। ਸਾਨੂੰ ਆ ਗਿਆਂ ਨੂੰ ਬੜਾ, ਫਿਰ ਉਹਦੇ ਕਰਕੇ ਸਾਨੂੰ ਸਾਡੇ ਤੇ ਸਮਾਗਮ ਸੀਗਾ, ਅਸੀਂ ਉੱਧਰ ਗਏ ਆ। ਜਾ ਕੇ ਜਦੋਂ ਦੇਖਿਆ ਉਦੋਂ ਐਨ ਦਾ ਸਪੋਰਟ, ਜਦੋਂ ਵੀ ਉਹਨੇ ਜਦ ਬੱਚਾ ਗਿਆ ਉਹਦੇ ਘਰ ਪੁੱਛਣ ਲਈ ਵੀ ਉਹਨਾਂ ਦੀ ਬੇਟੀ ਦਾ ਵੀ ਉਹ ਹੈਗੀ ਘਰ ਦੇ ਵਿੱਚ, ਉਹ ਕਹਿੰਦਾ ਵੀ ਹਾਂ ਹੈਗੀ, ਤੂੰ ਅੰਦਰ ਅੰਦਰ ਲੈ ਗਿਆ। ਅੰਦਰ ਲੈ ਕੇ ਚਲਾ ਗਿਆ ਆਪਣੀ ਬੇਟੀ ਨੂੰ। ਬੇਟੀ ਨੂੰ ਜਦੋਂ ਅੰਦਰ ਲੈ ਕੇ ਗਿਆ, ਬਾਅਦ ਚ ਜਦੋਂ ਉਹਨੇ ਬਾਹਰ ਸ਼ੋਰ ਦੇਖਿਆ, ਉਹਦੀ ਮਦਰ ਨੇ ਜਾ ਕੇ ਪੁੱਛਿਆ ਵੀ ਵੀ ਮੇਰੀ ਪ- ਬੇਟੀ ਦਾ ਨਾਂ ਪਾਰੁਲ ਸੀ, ਵੀ ਪਾਰੁਲ ਦਿਖਦੀ ਨਹੀਂ ਪਈ ਵੀ ਮੇਰੀ ਬੇਟੀ ਤੇ ਮੇਰੀ ਬੇਟੀ ਨੂੰ। ਉਹਨਾਂ ਨੇ ਫਿਰ ਕੀ ਕੀਤਾ, ਮਹੱਲੇ ਦੇ ਵਿੱਚ ਪੁੱਛਣਾ ਪੁੱਛਣਾ ਸ਼ੁਰੂ ਕੀਤਾ ਫਿਰ, ਕਿਉਂਕਿ ਉਹਨਾਂ ਦੇ ਘਰ ਜਾਂਦੀ ਸੀਗੀ ਬੇਟੀ, ਬੇਟੀ ਉਹਦੇ ਘਰ ਜਾਂਦੀ ਸੀਗੀ। ਉਹਨਾਂ ਨੇ ਗੇਟ ਖੜਕਾ ਕੇ ਉਹਨੂੰ ਬੁਲਾਇਆ, ਕਹਿੰਦਾ ਮੇਰੇ ਘਰ ਤਾਂ ਆਈ ਨਹੀਂ ਕਹਿੰਦਾ। ਫਿਰ ਉਹ ਜਾ ਕੇ ਆਪ ਦੋ ਚਾਰ ਗਲੀਆਂ ਦੇ ਵਿੱਚ ਲੱਭ ਕੇ ਵੀ ਆਇਆ, ਕਲੋਨੀ ਦੇ ਵਿੱਚ ਲੱਭਦਾ ਰਿਹਾ, ਜਾ ਕੇ ਚ- ਚਲਾ ਗਿਆ ਵੀ। ਉਹ ਲੱਭ ਲੁੱਭ ਕੇ ਬਾਅਦ ਚੋਂ ਆਪ ਜਾ ਕੇ ਵੀ ਜਿਹਦਾ ਵੀ ਜਾ ਕੇ ਅੰਦਰ ਜਾ ਕੇ ਸੋ ਗਿਆ, ਵੀ ਲੋਕਾਂ ਨੂੰ ਇਹ ਪਤਾ ਲੱਗੂਗਾ ਕਿ ਵੀ ਵੀ ਇਹ ਵੀ ਇਹਦੇ ਕੋਲ ਨਹੀਂ ਹੈਗੀ ਕੁੜੀ। ਵੀ ਅੰਦਰ ਚਲਾ ਗਿਆ, ਅੰਦਰ ਜਾ ਕੇ ਦਰਵਾਜ਼ੇ ਉੱਤੇ ਬੰਦ ਕਰਕੇ, ਉਹ ਰਾਤ ਦਾ ਜਦੋਂ ਥੋੜਾ ਸਮਾਂ ਆਇਆ, ਉਹਨੇ ਲਾਈਟਾਂ ਲੂਟਾਂ ਬੰਦ ਕਰਤੀਆਂ ਨੇ ਤੇ ਗੱਡੀ ਆਪਣੇ ਕਿਸੇ ਫਰੈਂਡ ਕੋਲੋਂ ਲੈ ਕੇ ਆਇਆ ਉਹ। ਵੀ ਉਹਨੂੰ ਇਹ ਸੀਗਾ ਕਿ ਮੈਂ ਜਦੋਂ ਮੁਲਾਜ਼ਮ ਅੰਦਰ ਗਏ ਨੇ, ਮੁਲਾਜ਼ਮ ਤਾਂ ਪੰਜਾਹ ਮਰਲੇ ਦਾ ਘਰ ਤਾਂ ਸੀਗਾ ਨਹੀਂ ਉਹਦਾ, ਘਰ ਵਾ ਤੋਂ ਦੋ ਜਾਂ ਤਿੰਨ ਮਰਲੇ ਦਾ ਹੋਊਗਾ। ਉਹਨਾਂ ਨੇ ਬਾਥਰੂਮ ਨਹੀਂ ਚੈੱਕ ਕੀਤਾ ਹੋਊਗਾ? ਕੀਤਾ ਹੋਊਗਾ, ਡੈਫੀਨਿਟਲੀ ਕੀਤਾ ਹੋਏਗਾ ਚੈੱਕ ਜੀ।
ਕੀ ਮੰਨਦੇ ਹੋ ਸਰ, ਇੱਥੇ ਪੁਲਿਸ ਦੀ ਕਾਫੀ ਵੱਡੀ ਜੋ ਕੀ ਹੈ ਕਾਰਗੁਜ਼ਾਰੀ ਸਾਹਮਣੇ ਹੀ ਆਈ ਹੈ, ਕਿਉਂਕਿ ਅ, ਕਿਹਾ ਜਾਂਦਾ ਹੈ ਕਿ ਜੇ ਪਹਿਲਾਂ ਪੁਲਿਸ ਦੇ ਵੱਲੋਂ ਨਜ਼ਰ ਮਾਰ ਲਈ ਜਾਂਦੀ ਤਾਂ ਕੁੜੀ ਅੱਜ ਬਚ ਸਕਦੀ ਸੀ।
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਹੋਰ ਕਰਦਾ ਵਾਂ ਤੁਹਾਡੇ ਮਾਧਿਅਮ ਤੋਂ ਵੀ ਉਹ ਬੱਚਾ ਬਚ ਜਾਣਾ ਸੀਗਾ, ਬੱਚਾ ਬਚ ਜਾਣਾ ਸੀਗਾ, ਕਿਉਂਕਿ ਉਸ ਬੱਚੇ ਨੂੰ ਜੇ ਅਸੀਂ ਦੇਖਿਆ ਜਾਵੇ, ਕੀ ਪਤਾ ਉਹ ਉਹ ਵੀ ਇੰਤਜ਼ਾਰ ਕਰਦਾ ਪਿਆ ਹੋਵੇ ਵੀ ਇਹਦੀ ਕਦੋਂ ਇਹਦੇ ਸਾਹ ਖਤਮ ਹੋਣ ਤੇ ਮੈਂ ਇਹਨੂੰ ਬੋਰੇ ਦੇ ਵਿੱਚ ਪਾ ਕੇ ਕਿਤੇ ਨਾ ਕਿਤੇ ਸੁੱਟ ਆਵਾਂ। ਉਹ ਬੱਚਾ ਬਚ ਜਾਣਾ ਸੀਗਾ ਜੇ ਪੁਲਿਸ ਮੁਲਾਜ਼ਮ ਸਾਥ ਦਿੰਦੇ ਹੁੰਦੇ।
ਕਿਹਾ ਕਿਹਾ ਜਾਂਦਾ ਸੀਗਾ ਕਿ ਅ, ਉਸ ਦਿਨ ਉਹ ਗੱਡੀ ਵੀ ਲੈ ਕੇ ਆਇਆ ਸੀ,
ਗੱਡੀ, ਹਾਂਜੀ, ਉਹ ਕਿਸੇ ਫਰੈਂਡ ਤੋਂ ਲੈ ਕੇ ਆਇਆ।
ਗੱਡੀ ਇਸੇ ਕਰਕੇ ਲੈ ਕੇ ਆਇਆ।
ਪੂਰਾ ਫੁੱਲ ਪਲਾਨ ਉਹਨੇ ਮਤਲਬ।
ਪੂਰਾ ਪੂਰਾ ਜੀ ਪੂਰਾ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਹੁਣ ਡੈਥ ਹੋ ਗਈ ਹੈ, ਤੁਸੀਂ ਕੀ ਸਮਝਦੇ ਜੇ ਉਹਨੇ ਲਾਈਟਾਂ ਬੰਦ ਕੀਤੀਆਂ, ਘਰ 'ਚ ਜਾ ਕੇ ਦੁਬਾਰਾ ਦਾ ਚੈੱਕ ਨਹੀਂ ਕੀਤਾ ਉਹਨਾਂ ਨੇ ਬੱਚੇ ਨੂੰ ਵੀ ਮਰ ਗਈ ਕਿ ਹਾਲੇ ਵੀ ਇਹਦੀ ਡੈਡ ਵੀ ਡੈਥ ਹੋ ਗਈ ਹੈ ਕਿ ਨਹੀਂ ਹੋਈ?
ਜੀ, ਪਰ ਜਦੋਂ ਅ, ਕਿਹਾ ਜਾਂਦਾ ਹੈ ਕਿ ਅ, ਅ, ਪੁਲਿਸ ਨੂੰ ਬੁਲਾਇਆ ਗਿਆ, ਪੁਲਿਸ ਅੱਧਾ ਘੰਟਾ ਘੰਟਾ ਬੈਠੀ ਉਹਦੇ ਘਰ, ਕੋਈ ਚਾਹ ਪੀਤੀ, ਇਦਾਂ ਕਿਹਾ ਜਾ ਰਿਹਾ ਹੈ, ਪਰ ਪੁਲਿਸ ਵੱਲੋਂ ਜੇ ਉਸੇ ਵੇਲੇ ਐਕਸ਼ਨ ਲੈ ਲਿਆ ਜਾਂਦਾ ਤੇ ਅੱਜ।
ਚਾਹ ਵੀ ਪੀਤੀ ਉਹਨਾਂ ਨੇ। ਉਹ ਬੱਚ- ਅੱਜ ਉਹ ਬੱਚੇ ਦੀ ਅੰਤਿਮ ਅਰਦਾਸ ਨਹੀਂ ਹੋ ਰਹੀ ਹੋਣੀ ਸੀ। ਮੈਂ ਤੁਹਾਨੂੰ ਇੱਕ ਵਿਸ਼ਵਾਸ ਨਾਲ ਕਹਿੰਦਾ, ਕਿਉਂਕਿ ਦੇਖੋ ਯਕਦਮ ਕਿਸੇ ਦੀ ਡੈਡ ਬੋਡੀ ਦੇ ਵਿੱਚ ਸਾਹ ਨਹੀਂ ਖਤਮ ਹੋ ਜਾਂਦੇ, ਪਰ ਕੀ ਪਤਾ ਉਹਨੇ ਕਿੰਨੇ ਵਾਰੀ ਜਾ ਕੇ ਗਲਾ ਘੁੱਟਿਆ ਹੋਣਾ।
ਜੇ ਕੁੜੀ ਨੂੰ ਦੇਖਿਆ ਹੋਣਾ ਵੀ ਮੰਨ ਲਓ ਕਈ ਵਾਰ ਆਪਾਂ ਥੋੜੀ ਜਿਹੀ ਕਿਸੇ ਦੀ ਨਸ ਦਬਦੇ ਆ, ਬੇਹੋਸ਼ ਵੀ ਹੋ ਜਾਂਦਾ। ਬੇਹੋਸ਼ ਕੀ ਪਤਾ ਉਹਨੂੰ ਹੋਸ਼ ਆਇਆ ਹੋਵੇ, ਕਿੰਨੇ ਵਾਰੀ ਉਹਨੇ ਗਲਾ ਘੁੱਟਿਆ ਹੋਣਾ, ਕਿਉਂਕਿ ਜਦੋਂ ਉਹਦੀ ਮ- ਦਿਮਾਗ 'ਚ ਇਹ ਗੱਲ ਬਹਿ ਹੀ ਗਈ, ਇਹਨੇ ਬਾਹਰ ਜਾ ਕੇ ਰੌਲਾ ਪਾ ਦੇਣਾ, ਉਹਨੇ ਤਾਂ ਫਿਰ ਮਾਰਨਾ ਹੀ ਮਾਰਨਾ ਸੀਗਾ। ਪਰ ਮੁਲਾਜ਼ਮਾਂ ਨੇ ਜਿਹੜਾ ਕੰਮ ਕੀਤਾ, ਉਹ ਗਲਤ ਕੀਤਾ ਕੰਮ।
ਸਰ, ਬੜੀ ਬੇਰਹਿਮੀ ਦੇ ਨਾਲ ਜੋ ਕੀ ਹੈ ਕੁੜੀ ਦਾ ਕਤ.ਲ ਕੀਤਾ ਗਿਆ ਹੈ। ਸਾਡੇ ਸਭ ਦੇ ਘਰ ਧੀਆਂ ਭੈਣਾਂ ਹੈ। ਹਰ ਇੱਕ ਦੇ ਜੋ ਕੀ ਹੈ ਡਰ ਤੇ ਮਨ ਬੈਠਾ, ਮਨ ਤੇ ਡਰ ਬੈਠਾ ਹੋਇਆ। ਲੋਕੀ ਆਪਣੀ ਧੀਆਂ ਭੈਣਾਂ ਨੂੰ ਕੱਢਣ ਤੋਂ ਜੋ ਕੀ ਹੈ ਡਰ ਰਹੇ, ਕਿਉਂਕਿ ਇੱਕ ਪੜੋਸੀ ਹੁੰਦਾ ਜਿਹਦੇ ਤੇ ਭਰੋਸਾ ਕੀਤਾ ਜਾਂਦਾ, ਪਰ ਪੜੋਸੀ ਵੱਲੋਂ ਹੀ ਜਦ ਇੱਦਾਂ ਦਾ ਕਾਰਜ ਕੀਤਾ ਜਾਵੇ ਤਾਂ ਕਹਿਣਾ ਬਹੁਤ ਮੁਸ਼ਕਿਲ ਹੁੰਦਾ ਕਿਸੇ ਤੇ ਵੀ ਭਰੋਸਾ ਕਰਨਾ।
ਐਕਚੁਅਲੀ ਪਤਾ ਕੀ ਹੈ, ਜੋ ਹੈ ਅੱਜ ਦੀ ਡੇਟ ਦੇ ਵਿੱਚ ਹਾਲਾਤ ਬਣ ਗਏ ਆ। ਮੇਰੀ ਆਪਣੀ ਗੁੜੀਆ ਪਹਿਲਾਂ ਗੁਆਂਢੀਆਂ ਦੇ ਘਰ ਚਲ ਜਾਂਦੀ, ਮਤਲਬ ਇੱਦਾਂ ਦਾ ਅੱਜ ਦੀ ਡੇਟ ਖੌਫ ਹੋ ਗਿਆ ਕਿ ਅਸੀਂ ਆਪਣੀ ਬੇਟੀ ਨੂੰ ਆਪਣੇ ਘਰ ਨਹੀਂ ਲੈ, ਕਿਸੇ ਗੁਆਂਢੀ ਦੇ ਘਰ ਨਹੀਂ ਭੇਜ ਸਕਦੇ, ਠੀਕ ਹੈ ਨਾ? ਉਹਨੂੰ ਕਹੀਦਾ ਕਿ ਤੂੰ ਆਪਣੇ ਘਰ ਹੀ ਠੀਕ ਹੈ। ਜੋ ਹਾਲਾਤ ਅੱਜ ਪੈਦਾ ਹੋਏ ਨੇ, ਇੱਕ ਤਾਂ ਇੱਕ ਉਹ ਇਨਸਾਨ ਨੇ ਇੱਕ ਤਾਂ ਪੂਰੀ ਸਿੱਖ ਕੌਮ ਨੂੰ ਬਦਨਾਮ ਕਰਕੇ ਰੱਖ ਦਿੱਤਾ।
ਅੰਮ੍ਰਿਤਧਾਰੀ ਕਿਹਾ ਜਾ ਰਿਹਾ ਸੀ।
ਅੰਮ੍ਰਿਤਧਾਰੀ ਕਿਹਾ ਜਾਂਦਾ ਸੀ, ਉਹਨੇ ਤੇ ਇੱਕ ਸਿੱਖ ਕੌਮ ਨੂੰ ਪੂਰੀ ਨੂੰ ਬਦਨਾਮ ਕਰ ਦਿੱਤਾ। ਉਹਦੇ ਕਰਕੇ ਅੱਜ ਸਿੱਖ ਕੌਮ ਨੂੰ ਨਿਰਾਸ਼ਾ ਦਾ ਆਲਮ ਹੈ ਕਿ ਕੋਈ ਯਕੀਨ ਨਹੀਂ ਕਰਦਾ। ਨਹੀਂ ਤੇ ਪਹਿਲਾਂ ਪੂਰੇ ਵਰਲਡ ਦੇ ਵਿੱਚ ਸਿੱਖ ਕੌਮ ਨੂੰ ਉੱਚਾ ਦਰਜਾ ਦਿੱਤਾ ਜਾਂਦਾ ਸੀ। ਇਸ ਇਨਸਾਨ ਕਰਕੇ ਜੋ ਹੋਇਆ ਤੇ ਅੱਜ ਦੀ ਡੇਟ ਮਤਲਬ ਕਿ ਬੁਰਾ ਭਲਾ ਹੀ ਕਿਹਾ ਜਾ ਰਿਹਾ ਕਈ ਜਗ੍ਹਾ ਤੇ। ਪਰ ਅਸੀਂ ਕਹਿੰਦੇ ਆ ਕਿ ਇਸ ਇਨਸਾਨ ਨੂੰ ਕੀ ਕਿਸੇ ਵੀ ਕੌਮ ਦਾ ਹੋਵੇ, ਮਤਲਬ ਇੱਦਾਂ ਦੀ ਇਸ ਇਨਸਾਨ ਨੂੰ ਸਜ਼ਾ ਦੇਣੀ ਚਾਹੀਦੀ ਕਿ ਸਾਰੀਆਂ ਕੌਮਾਂ ਦੇ ਵਿੱਚ ਇੱਕ ਖੌਫ ਪੈਦਾ ਹੋ ਜਾਵੇ ਕਿ ਹਜ਼ਾਰਾਂ ਵਾਰ ਸੋਚੇ, ਯਾਰ ਮੈਂ ਆਹ ਕੰਮ ਨਹੀਂ ਕਰਨਾ। ਇਸ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ, ਭਗਵੰਤ ਮਾਨ ਸਰਕਾਰ ਦੇ ਅੱਗੇ ਬੇਨਤੀ ਕਰਦੇ ਕਿ ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਉਹ ਵੀ ਜਲਦ ਤੋਂ ਜਲਦ। ਇਹ ਨਹੀਂ ਕਿ ਆਪਾਂ ਸਾਲ ਲਾ ਦਈਏ, ਛੇ ਮਹੀਨੇ ਲਾ ਦਈਏ, ਇਹਨੂੰ ਇੱਕ ਮਹੀਨੇ ਦੇ ਵਿੱਚ, ਦੋ ਮਹੀਨਿਆਂ ਦੇ ਵਿੱਚ। ਪਹਿਲੀ ਗੱਲ ਤਾਂ ਇਹੀ ਕਹਿੰਦੇ ਆ ਕਿ ਇਹਨੂੰ ਚੌਂਕ ਦੇ ਵਿੱਚ ਖਿਲਾਰ ਕੇ ਫਾਂਸੀ ਦੇ ਦੇਣੀ ਚਾਹੀਦੀ ਹੈ, ਕਿ ਜਿਹੜਾ ਕਿ ਅੱਗੇ ਹਰੇਕ ਪੂਰੇ ਵਰਲਡ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਕੀ ਇੰਡੀਆ ਦੇ ਵਿੱਚ ਇੱਕ ਖੌਫ ਪੈਦਾ ਹੋ ਜਾਵੇ, ਠੀਕ ਹੈ ਨਾ? ਕਿ ਅੱਜ ਜਲੰਧਰ ਹੋਇਆ, ਕੱਲ ਕਿਤੇ ਵੀ ਹੋ ਸਕਦਾ। ਇਸ ਕਰਕੇ ਇੱਦਾਂ ਦੀ ਸਜ਼ਾ ਦੇਣੀ ਚਾਹੀਦੀ ਹੈ ਆਰੋਪੀ ਨੂੰ ਕਿ ਇੱਕ ਮਿਸਾਲ ਪੈਦਾ ਕਰਨੀ ਚਾਹੀਦੀ ਕਿ ਕਦੇ ਉਹ ਸੋਚੇ ਨਾ ਹਰੇਕ ਬੰਦਾ ਕਿ ਯਾਰ ਮੈਂ ਆਹ ਕੰਮ ਕਰਨਾ।
ਆਰੋਪੀ ਨੂੰ ਤਾਂ ਸਜ਼ਾ ਦਿੱਤੀ ਜਾਣੀ ਚਾਹੀਦੀ, ਜਿਹੜੇ ਪੁਲਿਸ ਮੁਲਾਜ਼ਮਾਂ ਦੀ ਅਹ, ਕਾਰਗੁਜ਼ਾਰੀ ਨਹੀਂ ਸਫਲ ਰਹੀ, ਮਤਲਬ ਉਹਨਾਂ ਦੇ ਵੱਲੋਂ ਅ, ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ- ਜੇ ਉਹਨਾਂ ਵੱਲੋਂ ਟਾਈਮ ਤੇ ਕਾਰਵਾਈ ਕੀਤੀ ਜਾਂਦੀ ਤੇ ਅੱਜ ਕੁੜੀ ਬਚ ਸਕਦੀ ਸੀਗੀ। ਉਹਨਾਂ ਤੇ ਵੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਹਾਂਜੀ ਹਾਂਜੀ ਮੈਡਮ, ਮੈਂ ਤਾਂ ਇੱਕ ਗੱਲ ਕਹਿਣਾ, ਜਿਹੜੇ ਮੁਲਾਜ਼ਮ ਸੀ ਨਾ, ਅੱਜ ਸ਼ਾਇਦ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਏਐਸਆਈ ਨੂੰ, ਠੀਕ ਹੈ, ਪਰ ਉਹਦੇ ਨਾਲ ਕੁਝ ਨਹੀਂ ਹੋਣਾ। ਅਸੀਂ ਕਹਿੰਦੇ ਕਿ ਏਐਸਆਈ ਤੇ ਨਾਲੇ ਚਾਰ ਮੁਲਾਜ਼ਮਾਂ ਨੂੰ, ਉਹਨਾਂ ਨੂੰ ਐਫ ਆਈ ਆਰ ਦੇ ਵਿੱਚ ਕਰਨਾ ਚਾਹੀਦਾ, ਜਦ ਕਿ ਸਾਰੀ ਪੰਜਾਬ ਪੁਲਿਸ ਨਹੀਂ ਹੁੰਦੀ। ਉਹਦੇ ਵਿੱਚ ਕਈ ਕਹਿੰਦੇ ਹੁੰਦੇ ਨੇ ਗੰਦੀਆਂ ਮੱਛੀਆਂ, ਸ਼ਾਇਦ ਉਹ ਸੀ ਉਹ। ਇਹਨਾਂ ਦੇ ਨਾਲ ਆਪਣੇ ਸਮਾਜ ਦੇ ਵਿੱਚ ਅੱਜ ਦੀ ਡੇਟ ਲੋਕਾਂ 'ਚ ਪੁਲਿਸ ਦਾ ਵਿਸ਼ਵਾਸ ਉੱਠ ਗਿਆ, ਜਿਹੜਾ ਇਹਨਾਂ ਕਰਕੇ। ਜੇ ਪੁਲਿਸ ਦੁਬਾਰਾ ਵਿਸ਼ਵਾਸ ਚਾਹੁੰਦੀ ਹੈ ਕਿ ਇੱਦਾਂ ਦਾ ਵਿਸ਼ਵਾਸ ਬਣਿਆ ਰਵੇ, ਤੇ ਇਹਨਾਂ ਨੂੰ ਐਫ ਆਈ ਆਰ ਦੇ ਵਿੱਚ ਦੇ ਕੇ ਇਹਨਾਂ ਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਫੇਰ ਹੀ ਅੱਜ ਦੀ ਲੋਕ ਅਸੀਂ ਪੁਲਿਸ ਤੇ ਯਕੀਨ ਕਰ ਸਕਦੇ ਆ, ਨਹੀਂ ਤੇ ਅੱਜ ਦੀ ਡੇਟ ਵਿਸ਼ਵਾਸ ਉੱਠ ਚੁੱਕਾ ਸਾਡਾ ਪੰਜਾਬ ਪੁਲਿਸ ਤੋਂ।
ਅੱਜ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ।
ਮਹਿਜ਼ ਤੇਰਾਂ ਸਾਲ ਦੀ ਕੁੜੀ ਸੀ, ਪਰਿਵਾਰਕ ਮੈਂਬਰਾਂ ਤੇ ਕੀ ਬੀਤਦੀ ਹੋਣੀ?
ਹਾਂਜੀ, ਦੇਖੋ ਜੀ, ਇੱਕ ਤਾਂ ਦੇਖ ਨਹੀਂ ਹੋ ਰਿਹਾ ਉਹਨਾਂ ਦਾ ਜੋ ਹਾਲਾਤ ਨੇ, ਤੁਹਾਨੂੰ ਕੀ ਦਸੀਏ ਜੋ ਇਹਨਾਂ ਦੇ ਹਾਲਾਤ ਨੇ।
ਉਮਰ ਕੁਝ ਨਹੀਂ ਸੀ ਹੱਲੇ।
ਉਮਰ ਤਾਂ ਕੁਝ ਵੀ ਨਹੀਂ। ਦੇਖੋ, ਮੇਰੀ ਵੀ ਤੇਰਾਂ ਸਾਲ ਦੀ ਗੁੜੀਆ, ਕੀ ਹੁੰਦੀ ਹੈ ਜੀ, ਠੀਕ ਹੈ ਨਾ? ਮਤਲਬ ਕਿ ਅੱਜ ਦੀ ਜ- ਮਤਲਬ ਰੋਣਾ ਆ ਰਿਹਾ ਜੋ ਇਹਨਾਂ ਦੇ ਹਾਲਾਤ ਦੇਖ ਨਹੀਂ ਹੋ ਰਿਹਾ ਕਿ ਅੰਦਰ ਜੋ ਮਾਪਿਓ ਦੇ, ਇੱਕ ਉਹਦਾ ਫਾਦਰ ਹੈ ਨਹੀਂ, ਠੀਕ ਹੈ, ਫਾਦਰ ਹੈ ਨਹੀਂ, ਮਤਲਬ ਕਿ ਉਹ ਲੇਡੀ ਦੇ ਕੀ ਹੈ, ਜੋ ਉਹਦਾ ਇੱਕ ਬ੍ਰਦਰ ਹੈ ਅਠਾਰਾਂ ਉੱਨੀ ਸਾਲ ਦਾ, ਉਹ ਜੋਬ ਕਰਦਾ ਪਿਆ ਕਿ ਚਲੋ ਮੇਰੀ ਭੈਣ ਵਧੀਆ ਪੜ੍ਹ ਜਾਵੇ, ਕੀ ਪਤਾ ਕੀ ਸੋਚਿਆ ਹੁਣ ਉਹਨਾਂ ਨੇ।
ਸਰ, ਹੁਣ ਤਾਂ ਇਹ ਵੀ ਸਵਾਲ ਖੜੇ ਹੋ ਜਾਂਦੇ ਕਿ ਕੁੜੀਆਂ ਆਪਣੇ ਹੀ ਘਰ, ਗਲੀ ਮੁਹੱਲੇ 'ਚ ਸੇਫ ਨਹੀਂ ਹੈਗੀਆਂ।
ਮੈਂ ਤੇ ਕਹਿੰਦਾ ਜੀ, ਦੇਖੋ, ਬੇਟੀ ਹੈ ਮੇਰੀ, ਮੇਰੇ ਘਰ ਸੇਵ ਹੈ। ਜੇ ਆਪਾਂ ਕਹੀਏ ਕਿ ਬਾਹਰ ਕਿਤੇ ਭੇਜਤੀ, ਹੁਣ ਅਸੀਂ ਸਿੱਖ ਕੌਮ ਨੂੰ ਬਿਲੋਂਗ ਕਰਦੇ ਆ, ਨਾਲ ਹੈਗੇ ਨੇ ਹਿੰਦੂ ਰਹਿੰਦੇ ਆ, ਉਹ ਕੰਜਕ ਪੁੰਜਕ ਕਰਦੇ, ਕਿਸ ਹਿਸਾਬ ਨਾਲ ਅਸੀਂ ਭੇਜ ਦਾਂਗੇ ਦੱਸੋ? ਹੁਣ ਤਾਂ ਵਿਸ਼ਵਾਸ ਹੀ ਨਹੀਂ ਰਿਹਾ ਜੋ ਹੈ ਇਹਦੇ ਨਾਲ ਹੋਇਆ, ਤੇ ਅੰਦਰ ਮਾਪਿਓ ਦਾ ਇੰਨਾ ਬੁਰਾ ਹਾਲ ਹੈ। ਦੇਖੋ, ਅਸੀਂ ਬਾਹਰ ਬੈਠੇ ਰੋਨੇ ਪਏ ਆ, ਤੇ ਉਹਨਾਂ ਦੇ ਕੀ ਬੀਤਦੀ ਹੋਏਗੀ? ਅਸੀਂ ਅੱਜ ਆਏ ਆ, ਸਾਰੇ ਚੱਲ ਜਾਣਗੇ, ਉਹਨਾਂ ਦੇ ਘਰ ਕੀ ਬੀਤਣੀ ਹੈ ਜਿਨ੍ਹਾਂ ਨੇ ਰੋਜ਼ ਆਪਣੀ ਕੁੜੀ ਨੂੰ ਆਵਾਜ਼ਾਂ ਮਾਰਨੀ, ਜੋ ਜੋ ਉਹਦੇ ਨਾਂ ਰੱਖੇ ਹੁੰਦੇ, ਜਿੱਦਾਂ ਆਪਾਂ ਬੱਚਿਆਂ ਦੇ ਰੱਖੇ ਹੁੰਦੇ ਆ। ਮਤਲਬ ਕਿ ਬਹੁਤ ਘਿਨਾਉਣੀ ਹਰਕਤ ਕੀਤੀ ਹੈ ਉਸ ਇਨਸਾਨ ਨੇ।
ਕੀ ਮੰਗ ਕਰਦੇ ਹੋ ਸਰ ਆਖਿਰ?
ਅਸੀਂ ਤੇ ਕਹਿੰਦੇ ਕਿ ਉਹਨੂੰ ਨਾ ਫਾਂਸੀ ਦੀ ਸਜ਼ਾ ਜਿਹੜੀ ਹੈ ਚੌਂਕ ਵਿੱਚ ਖਿਲਾਰ ਕੇ ਦੇਣੀ ਚਾਹੀਦੀ ਹੈ। ਇੱਕ ਮਿਸਾਲ ਭਗਵੰਤ ਮਾਨ ਸਰਕਾਰ ਨੂੰ ਕਰਨੀ ਚਾਹੀਦੀ। ਅਸੀਂ ਸਾਰੇ ਸਰਕਾਰ ਅੱਗੇ ਅਪੀਲ ਕਰਦੇ ਹਾਂ ਕਿ ਇਹਨੂੰ ਫਾਂਸੀ ਦੀ ਸਜ਼ਾ ਚੌਂਕੇ ਖਿਲਾਰ ਕੇ ਦੇਣੀ ਚਾਹੀਦੀ ਕਿ ਕੋਈ ਵੀ ਇਦਾਂ ਦਾ ਨਾ ਕਰੇ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਪਰ ਜਿਹੜਾ ਕੰਮ ਹੋਇਆ ਉਹ ਰੱਬ ਕਦੇ ਵੀ ਗੁਰੂ ਘਰ ਦੇ ਬਾਹਰ ਖੜੇ ਕਦੇ ਕਿਸੇ ਕੋਲ ਨਾ ਕਰਾਵੇ ਤੇ ਨਾ ਹੋਵੇ।
ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਅ, ਕਿ ਲੜਕੀ ਦੀ ਉਮਰ ਹਲੇ ਕੁਝ ਨਹੀਂ ਸੀ, ਮਹਿਜ਼ ਤੇਰਾਂ ਸਾਲਾਂ ਦੀ ਜੋ ਅ, ਲੜਕੀ ਸੀ, ਜਿਸਨੇ ਹਲੇ ਅਜੇ ਦੁਨੀਆ ਦੇਖਣੀ ਸੀ, ਉਸ ਦੇ ਨਾਲ ਅਜਿਹਾ ਘਿਨੌਣਾ ਕੰਮ ਕੀਤਾ ਗਿਆ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤੇ ਅੱਜ ਉਸ ਅ, ਬੱਚੀ ਦੀ ਜੋ ਕੀ ਹੈ ਅੰਤਿਮ ਅਰਦਾਸ ਇਸ ਅ, ਗੁਰਦੁਆਰਾ ਸਾਹਿਬ ਤੇ ਚੱਲ ਰਹੀ ਹੈ ਤੇ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ, ਖਾਸ ਕਰ ਪਰਿਵਾਰਕ ਮੈਂਬਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਸ ਸ਼ਖਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਨੂੰ ਚੌਂਕ ਦੇ ਵਿੱਚ ਖੜੇ ਕਰਕੇ ਜੋ ਕਿ ਇਹ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਤੇ ਇਹ ਜੋ ਕੇਸ ਹੈ ਜਲਦ ਤੋਂ ਜਲਦ ਫਾਸਟ ਟਰੈਕ ਤੇ ਲਿਆ ਕੇ ਅ, ਦੋਸ਼ੀ ਨੂੰ ਜੋ ਕੀ ਹੈ ਸਜ਼ਾ ਦਿੱਤੀ ਜਾਵੇ। ਦੈਨਿਕ ਸਵੇਰਾ ਤੋਂ ਕੈਮਰਾਮੈਨ ਵਿਪਨ ਦੇ ਨਾਲ ਦੈ- ਸਮ੍ਰਿਤੀ ਤਿਵਾਰੀ ਦੀ ਰਿਪੋਰਟ।